ਨਾ ਜੀ, ਕਹਿਤੀ ਇਹ ਗੱਲ।
ਇਹ ਗੱਲ ਕਹਿਤੀ ਜੀ ਇਹਨਾਂ ਨੇ, ਇਹ ਗੱਲ ਕਹਿਤੀ, ਕਹਿੰਦੇ ਵੀ ਜਿਹੜਾ ਜਿਹੜਾ ਇਹ ਸ਼ਮਸ਼ਾਨ ਘਾਟ ਆ ਵੀ ਇਹ ਤਾਂ ਸਾਡਾ ਹੈ, ਵੀ ਜਿਹੜਾ ਸਿੱਖਾਂ ਦਾ ਸ਼ਮਸ਼ਾਨ ਘਾਟ ਆ ਤੁਹਾਡਾ ਵੀ ਉਹ ਤਾਂ ਧੂਰੀ ਪਿੰਡ 'ਚ ਹੈ, ਵੀ ਉੱਥੇ ਕਰੋ ਜਾ ਕੇ ਆਪਦਾ ਜੀ, ਵੀ ਇੱਥੇ ਸਾਡੇ ਕੰਮ 'ਚ ਦਖਲਅੰਦਾਜ਼ੀ ਨਾ ਕਰੋ।
ਪਵਨ ਵਕੀਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਵਨ ਵਕੀਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜੇ ਇੱਥੇ ਪਾਰਕਿੰਗ ਕਰਨਗੇ, ਰੋਡ ਬਲਾਕ ਹੋਊਗਾ, ਇੱਥੇ ਤੱਕ ਆ ਜਾ ਕਰਨੀ ਆ ਤੇ ਹਜ਼ਾਰ ਬੰਦੇ ਦਾ ਇਕੱਠ ਹੋਇਆ ਤਾਂ ਉਹ ਪਹਿਲਾਂ ਹੀ ਚੌਂਕ ਤੱਕ ਹੋ ਜਾ ਕਰੂਗਾ ਉਹ।
ਲੇਡੀ ਦਾ ਲੰਘਣਾ ਔਖਾ ਹੋ ਜੂ ਜੀ।
ਕੀ ਜਾਮ ਦਾ ਪਹਿਲਾਂ ਹੀ ਟੁੱਟਦਾ ਇੱਥੇ, ਬੁਰਾ ਹਾਲ ਪਹਿਲਾਂ। ਸੰਘਰਸ਼ ਦਾ ਇਹ ਹੈ ਜੀ ਅੱਜ ਸਾਡਾ।
ਵਰਮਾ ਜੀ,
ਤੁਸੀਂ ਦੱਸੋ।
ਮੈਂ ਦੱਸ ਮੈਂ ਮੈਂ ਹਾਂ, ਮੈਂ ਸਪਸ਼ਟੀਕਰਨ ਦਊਂਗਾ। ਇੱਕ ਬੜੀ ਪੰਜਾਬੀ ਦੀ ਬਜ਼ੁਰਗਾਂ ਦੀ ਕਹਾਵਤ ਬਣਾਈ ਹੋਈ ਹੈ, ਤੁਸੀਂ ਮਾਰਦੇ ਦਾ ਹੱਥ ਫੜ ਲਓਗੇ, ਕਿਸੇ ਦੀ ਬੋਲਦੀ ਜ਼ਬਾਨ ਨਹੀਂ ਫੜ ਸਕਦੇ। ਜਿਸ ਤਰ੍ਹਾਂ ਕਿ ਉਹ ਜੈਂਟਲਮੈਨ ਨੇ ਸਰਦਾਰ ਸ਼ੁਭਕਰਨ ਸੋਹੀ, ਜਿਨ੍ਹਾਂ ਨੇ ਇਲਜ਼ਾਮ ਲਾਇਆ ਵੀ ਇਹ ਮੈਨੂੰ ਮਰਵਾ ਸਕਦੇ ਨੇ ਜੀ, ਠੀਕ ਹੈ ਨੀ ਗੱਲ? ਤਾਂ ਕਿਸੇ ਤੁਸੀਂ ਬੋਲਦੇ ਦੀ ਜ਼ਬਾਨ ਨਹੀਂ ਫੜ ਸਕਦੇ।
ਠੀਕ ਹੈ ਜੀ।
ਪੰਦਰਾਂ ਲੱਖ ਰੁਪਏ ਅਸੀਂ ਕਿੱਥੋਂ ਦੇਵਾਂਗੇ ਜੀ? ਕਿਹੜੇ ਫੰਡ ਚੋਂ ਦੇਵਾਂਗੇ? ਕਿਸ ਗੱਲ ਦਾ ਦੇਵਾਂਗੇ? ਬਲਕਿ ਇਹ ਉਹਨਾਂ ਦੀ ਮਨਸ਼ਾ ਹੈ।
ਠੀਕ ਹੈ।
ਇਹ ਉਹ ਆਪਦੀ ਮਨਸ਼ਾ ਜ਼ਾਹਰ ਕਰ ਰਹੇ ਨੇ ਵੀ ਸਾਨੂੰ ਪੈਸੇ ਦੇਣ, ਪਰ ਸਾਡੇ ਕੋਲ ਪੈਸੇ ਅਸੀਂ ਕਿਸ ਗੱਲ ਦੇ ਦਈਏ?
ਓਕੇ।
ਗੁਰਪਾਲ ਸਿੰਘ ਮਾਨ ਹੈ ਜੀ।
ਕੀ ਕਹੋਗੇ ਅੱਜ ਜਿਹੜਾ ਧਰਨਾ ਲਾਇਆ ਇਹਦੇ ਬਾਰੇ?
ਦੇਖੋ, ਕਾਰਨ ਇਹ ਹੈ, ਇਹ ਜਿਹੜਾ ਐਟੋਕ੍ਰੈਟਿਕ ਬਿਹੇਵੀਅਰ ਹੈ ਨਾ ਰਾਮਬਾਗ ਦੀ ਮੈਨੇਜਮੈਂਟ ਕਮੇਟੀ ਦਾ, ਰਾਮਬਾਗ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹਨੂੰ ਪਿਛਲੇ ਛੇ ਮਹੀਨਿਆਂ ਤੋਂ ਸੀਨੀਅਰ ਸਿਟੀਜ਼ਨਾਂ ਵੱਲੋਂ, ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ, ਹੋਰ ਸਾਰੀਆਂ ਐਸੋਸੀਏਸ਼ਨ ਵੱਲੋਂ ਜਾ ਕੇ ਦੱਸਿਆ ਸੀ ਕਿ ਤੁਸੀਂ ਇਸ ਤਰੀਕੇ ਨਾਲ ਪਾਰਕ ਨੂੰ ਨਾ ਉਜਾੜੋ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਨੇ। ਜਿਹੜੇ ਆਮ ਛੋਟੇ ਮੱਧ ਵਰਗੀ ਲੋਕ ਨੇ, ਉਹਨਾਂ ਵਾਸਤੇ ਇੱਕੋ ਇੱਕ ਪਾਰਕ ਹੈ ਇਹ ਸ਼ਹਿਰ ਦਾ ਜਿੱਥੇ ਲੋਕ ਆ ਸਕਦੇ ਆ। ਇਹਨਾਂ ਨੇ ਇਹਨੂੰ ਵੀ ਵਪਾਰ ਦਾ ਕੇਂਦਰ ਬਣਾ ਲਿਆ। ਇੱਥੇ ਆ ਕੇ ਮਤਲਬ ਇਹਨਾਂ ਨੇ ਸ਼ੁਰੂ ਕਰ ਲਿਆ ਕਿ ਅਸੀਂ ਕਮਿਊਨਿਟੀ ਸੈਂਟਰ ਬਣਾਉਣਾ। ਕਮਿਊਨਿਟੀ ਸੈਂਟਰ ਬਣਾਉਣ ਵਾਸਤੇ ਜਿਹੜਾ ਉਹ ਉੱਥੇ ਭੋਗ ਪੈਣਗੇ, ਹਜ਼ਾਰ ਬੰਦਾ ਆਊਗਾ, ਉਹਦੇ ਵਾਸਤੇ ਪੰਜ ਸੌ ਸੱਤ ਸੌ ਕਾਰ ਖੜਨ ਵਾਸਤੇ ਕੋਈ ਪਾਰਕਿੰਗ ਨਹੀਂ। ਇਧਰਲੇ ਪਾਸੇ ਐਫਸੀਆਈ ਦਾ ਗੋਦਾਮ ਹੈ, ਉਧਰ ਪਨਸਪ ਦਾ ਗੋਦਾਮ ਹੈ। ਜਦੋਂ ਇੱਥੇ ਸਪੈਸ਼ਲ ਲੱਗਦੀ ਆ, ਉਦੋਂ ਲੋਕਾਂ ਦੇ ਜਵਾਕਾਂ ਨੂੰ, ਸਕੂਲਾਂ ਦੇ ਬੱਸਾਂ ਨੂੰ, ਆਮ ਲੋਕਾਂ ਦੇ ਲੰਘਣ ਵਾਸਤੇ ਕੋਈ ਕਿਸੇ ਪਾਸੇ ਰਾਹ ਨਹੀਂ ਹੈਗਾ। ਲੋਕਾਂ ਨੂੰ ਐਂਬੂਲੈਂਸ ਤੱਕ ਲੰਘਣ ਵਾਸਤੇ ਨਾਲ ਆਪਦੇ ਸੇਵਾਦਾਰ ਖੜੇ ਕਰਦੇ ਆ। ਇੱਥੇ ਜਿਹੜਾ ਭੋਗ ਤੇ ਆਇਆ ਬੰਦਾ ਲੋਕਾਂ ਦੇ ਬਾਰਾਂ ਮੂਹਰੇ ਲਾ ਜੂਗਾ ਗੱਡੀਆਂ, ਉਹ ਕਿਸ ਵੇਲੇ ਕਿਸ ਤਰੀਕੇ ਨਾਲ ਮਤਲਬ ਲੋਕ ਆਪਦੇ ਘਰਾਂ ਚੋਂ ਨਿਕਲਣਗੇ? ਹਜ਼ਾਰ ਤੋਂ ਵੱਧ ਘਰਾਂ ਦਾ ਮਤਲਬ ਮੁਹੱਲਾ ਹੈ ਪਿਛਲੇ ਪਾਸੇ, ਸਾਰੇ ਗਰੀਬ ਲੋਕ ਨੇ, ਹੋਰ ਕੋਈ ਰਸਤਾ ਨਹੀਂ। ਪਰਲੇ ਪਾਸੇ ਰੇਲਵੇ ਲਾਈਨ ਹੈ, ਲੋਕ ਲੰਘਣਗੇ ਤਾਂ ਲੰਘਣਗੇ ਕਿੱਥੇ? ਔਰ ਮੋਰ ਓਵਰ ਜਿਹੜੀ ਇੱਥੋਂ ਇਸ ਵੇਲੇ ਰਾਮਬਾਗ ਦੀ ਕਮੇਟੀ ਆ, ਉਹਦਾ ਐਟੋਕ੍ਰੈਟਿਕ ਬਿਹੇਵੀਅਰ ਆ। ਉਹਦੇ ਤੇ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਵੀ ਸਮੇਂ-ਸਮੇਂ ਤੇ ਜਾ ਕੇ ਉਹਨਾਂ ਨੂੰ, ਸੀਨੀਅਰ ਸਿਟੀਜ਼ਨਾਂ ਨੇ ਜਾ ਕੇ ਬੇਨਤੀ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਚੋਂ ਮੇਰੇ ਨਾਲ ਨੇ ਸਾਰੇ ਸਾਥੀ, ਤੇ ਉਹ ਉਲਟਾ ਮਤਲਬ ਰਾਮਬਾਗ ਕਮੇਟੀ ਦੇ ਪ੍ਰਧਾਨ ਹੈ ਜਿਹੜਾ ਸੋ ਕਾਲਡ, ਉਹਨੇ ਮਤਲਬ ਜਿਹੜਾ ਹੈਗਾ ਲੋਕਾਂ ਦੀ ਬੇਇੱਜ਼ਤੀ ਕੀਤੀ ਉੱਥੇ ਗਿਆਂ ਦੀ, ਉਹਨਾਂ ਨੂੰ ਪੁੱਠਾ ਸਿੱਧਾ ਬੋਲਿਆ ਵੀ ਮੈਂ ਨਹੀਂ ਸੁਣਦਾ। ਤਾਂ ਇਸ ਕਰਕੇ ਲੋਕਾਂ ਦਾ ਜਿਹੜਾ ਡਿਮਾਂਡ ਹੈ ਕਿ ਪਾਰਕ ਹੈ ਜਿਹੜੀ ਇਹ ਨਾ ਉਜਾੜੀ ਜਾਵੇ। ਜਿਹੜਾ ਕਮਿਊਨਿਟੀ ਹਾਲ ਹੈ ਨਾ ਇਹਦਾ ਸੀਐਲਯੂ ਹੈ, ਨਾ ਇਸ ਜਗ੍ਹਾ ਦਾ ਕੋਈ ਇਹਨਾਂ ਨੇ ਨਕਸ਼ਾ ਪਾਸ ਕਰਾਇਆ। ਮੈਂ ਤਾਂ ਉਲਟਾ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਬਲਿਕ ਫੰਡ ਨੂੰ ਇਸ ਤਰੀਕੇ ਨਾਲ ਕਿਸੇ ਨਜਾਇਜ਼ ਉਸਾਰੀ ਵਾਸਤੇ ਕਿਵੇਂ ਦੇ ਸਕਦੇ ਹੋ? ਔਰ ਇਸ ਜਗ੍ਹਾ ਦਾ ਮੋਰ ਓਵਰ ਜਿਹੜਾ ਮ- ਮਸਲਾ ਹੈ ਉਹਦੀ ਮਾਲਕੀ ਦਾ, ਉਹ ਉੱਥੇ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ। ਦੋ ਵਾਰੀ ਰਾਮਬਾਗ ਕਮੇਟੀ ਥੱਲਿਓਂ ਕੇਸ ਹਾਰ ਚੁੱਕੀ ਹੈ। ਇਹ ਕਬਜ਼ਾ ਕੀਤੀ ਹੋਈ ਜਗ੍ਹਾ ਇਹਨਾਂ ਦੀ। ਸੋ ਪਹਿਲਾਂ ਉਹ ਕਿਸੇ ਦਾ ਸੈਪਰੇਟ ਮਸਲਾ ਹੈ, ਪਰ ਘੱਟੋ ਘੱਟ ਜਿੱਥੇ ਲੋਕਾਂ ਦੇ ਵੈਲਫੇਅਰ ਦੀ ਗੱਲ ਆ, ਲੋਕਾਂ ਵਾਸਤੇ ਪਾਰਕਾਂ ਦੀ ਗੱਲ ਆ, ਲੋਕਾਂ ਵਾਸਤੇ ਮਤਲਬ ਲੋਕਾਂ ਦੇ ਰਾਹ ਬੰਦ ਕਰਨ ਦੀ ਗੱਲ ਆ, ਅੱਠ ਫੁੱਟ ਦਾ ਰਸਤਾ ਹੈ। ਹਿੰਦੁਸਤਾਨ ਦੇ ਵਿੱਚ ਪਹਿਲਾ ਰਾਮਬਾਗ ਹੈ ਸ਼ਮਸ਼ਾਨ ਘਾਟ ਧੂਰੀ ਦਾ, ਜਿੱਥੇ ਪਿਸ਼ਾਬ ਕਰਨ ਤੇ ਤੇ ਲੈਟਰਿੰਗ ਜਾਣ ਦੇ ਉੱਤੇ ਦਸ ਰੁਪਏ ਦੀ ਪਰਚੀ ਲਿਖ ਕੇ ਲਾਈ ਗਈ ਸੀ ਤੇ ਲੋਕਾਂ ਨੇ ਮਤਲਬ ਉਸ ਗੱਲ ਦਾ ਵਿਰੋਧ ਕੀਤਾ। ਇਹੋ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ ਨੇ ਜੀ ਕਿਤੇ ਸੱਭਿਅ ਸਮਾਜ ਦੇ ਵਿੱਚ, ਜਿਹੜਾ ਲੋਕਾਂ ਦੇ ਪੈਸੇ ਨਾਲ ਚੱਲ ਰਹੀ ਹੋਵੇ ਸੰਸਥਾ? ਇੱਥੋਂ ਤੱਕ ਕਿ ਲੋਕਾਂ ਨੇ ਇਸ ਗੱਲ ਦਾ ਵੀ ਰੋਸ ਜ਼ਾਹਰ ਕੀਤਾ ਕਿ ਜੇ ਕੋਈ ਗਰੀਬ ਗੁਰਬਾ ਆ ਜੇ, ਉਹਦੇ ਕੋਲੋਂ ਪੂਰੇ ਪੈਸੇ ਲਏ ਬਿਨਾਂ ਇਹ ਸੰਸਕਾਰ ਕਰਨ ਤੋਂ ਰੋਕਦੇ ਆ ਲੋਕਾਂ ਨੂੰ। ਹਾਲਾਤ ਨੇ। ਇਸ ਕਰਕੇ ਜਿਹੜੇ ਸ਼ਹਿਰ ਦੇ ਸਾਰੇ ਪਤਵੰਤੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਇਹੋ ਜਿਹੇ ਲੋਕਾਂ ਦੀ ਕਮੇਟੀ ਜਿਹੜੀ ਹੈਗੀ ਆ, ਉਹ ਆਪਣੇ ਇਸ ਸਿਸਟਮ ਤੋਂ, ਇੰਨੇ ਸੋਹਣੇ ਮਤਲਬ ਪ੍ਰੋਗਰਾਮ ਤੋਂ ਲਾਂਭੇ ਕੀਤਾ ਜਾਣਾ ਚਾਹੀਦਾ। ਸੂਝਵਾਨ ਲੋਕਾਂ ਨੂੰ ਅੱਗੇ ਲੈਣਾ ਚਾਹੀਦਾ, ਜਿਹੜੇ ਲੋਕ ਲੋਕਾਂ ਦੇ ਵੈਲਫੇਅਰ ਦੀ ਗੱਲ ਕਰ ਸਕਣ। Thank you.
Fence ਗਲਤ ਹੈ, ਐਸੇ ਤੋਂ ਐਲੀਗੇਸ਼ਨ ਲੱਗੇ ਸੀ ਕਿ ਰਾਮਬਾਗ ਕਮੇਟੀ ਦੇ, ਉਹਦੇ ਪੱਖ 'ਚ ਪਹਿਲਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋਹੀ ਸਾਹਿਬ ਨੇ ਕੋਈ ਬੰਦੇ ਨੇ ਐਲੀਗੇਸ਼ਨ ਲਾਈ ਸੀ।
ਮੈਂ ਜੀ ਇਹਦੇ ਬਾਰੇ ਸਾਰੀ ਜਾਣਕਾਰੀ ਤੋਂ ਦੱਸਣਾ ਚਾਹੁੰਦਾ ਵੀ ਉੱਨੀ ਸੌ ਬਾਹਠ ਦੇ ਵਿੱਚ ਰਾਮ ਬਾਗ ਨੇ ਇੱਕੀ ਵਿਸਵੇ ਜਗ੍ਹਾ ਰਜਿਸਟਰੀ ਕਰਵਾ ਕੇ ਖਰੀਦੀ ਸੀ। ਉਹ ਮਹਾਸ਼ਾ ਜੀ ਵੇਲੇ ਕਿਤੇ ਕਿਸੇ ਕਾਰਨਵਸ਼ ਉਸ ਦਾ ਇੰਤਕਾਲ ਨਹੀਂ ਰਿਕਾਰਡ 'ਚ ਹੋਇਆ। ਉਸ ਚੀਜ਼ ਦਾ ਫਾਇਦਾ ਉਠਾ ਕੇ ਉਸ ਮਾਲਕ ਨੇ, ਜਿਹੜਾ ਖੜਾ ਸੀ ਮਾਲਕ ਘਰ 'ਚ, ਉਹਨੇ ਉਹ ਜਗ੍ਹਾ ਅੱਗੇ ਵੇਚਤੀ ਸੀ। ਉਹਨਾਂ ਦੇ ਵਿੱਚੋਂ ਕੁਝ ਜਗ੍ਹਾ ਗਿਆਰਾਂ ਵਿਸਵੇ ਸੋਹੀ ਸਾਹਿਬ ਕਹਿੰਦੇ ਨੇ ਮੈਨੇ ਲੈ ਲਈ। ਉਹਨੇ ਹਿੱਸੇ ਦੇ ਮੁਤਾਬਕ ਲਈ ਹੈ, ਕੋਈ ਮਖਸੂਸ ਜਗ੍ਹਾ ਨਹੀਂ ਲਈ। ਤਿੰਨ ਵਿਸਵੇ ਇੱਕ ਮਾਸਟਰ ਸੂਰਜ ਪ੍ਰਕਾਸ਼ ਜੀ ਹੁੰਦੇ ਸੀ, ਤਿੰਨ ਵਿਸਵੇ ਉਹਨਾਂ ਨੇ ਲਈ। ਤਾਂ ਇਹ ਲੋਕ ਤੰਗ ਕਰਨ ਲੱਗੇ ਮਹਾਸ਼ਾ ਜੀ ਨੂੰ ਵੀ ਜੇ ਜਗ੍ਹਾ ਸਾਡੀ ਆ, ਸਾਨੂੰ ਕਬਜ਼ਾ ਦਿਓ। ਉਹ ਇੰਤਕਾਲ ਸਾਡੇ ਨਾਲ ਨਾ ਹੋਣ ਕਰਕੇ ਮਹਾਸ਼ਾ ਜੀ ਨੇ ਅਦਾਲਤ 'ਚ ਉਹਦਾ ਕੇਸ ਪਾਇਆ ਵੀ ਸਾਡੀ ਜਗ੍ਹਾ ਹੈ, ਅਸੀਂ ਮਾਲਕ ਆ, ਸਾਡਾ ਕਬਜ਼ਾ ਹੈ, ਇਹ ਬੰਦੇ ਦਖਲਅੰਦਾਜ਼ੀ ਕਰਦੇ ਆ। ਉਹਨਾਂ ਨੇ ਕਨਵਰਸਲੀ ਇੱਕ ਸਾਡੇ ਦੇ ਕੇਸ ਪਾਤਾ ਵੀ ਜੀ ਗਿਆਰਾਂ ਬਟੇ ਅਠਾਈ ਸ਼ੇਅਰ ਦਾ ਕਬਜ਼ਾ ਸ਼ੁਭਕਰਨ ਜੀ ਕਹਿੰਦੇ ਮੈਨੂੰ ਦਵਾਇਆ ਜਾਵੇ, ਤਿੰਨ ਬਟੇ ਅਠਾਈ ਹਿੱਸੇ ਦਾ ਕਬਜ਼ਾ ਸੂਰਜ ਪ੍ਰਕਾਸ਼ ਜੀ ਕਹਿੰਦੇ ਸਾਨੂੰ ਦਵਾਇਆ ਜਾਵੇ। ਤਾਂ ਅਦਾਲਤ ਨੇ ਉਰੋਂ ਫੈਸਲਾ ਕਰਤਾ ਵੀ ਇਹਨਾਂ ਨੂੰ ਗਿਆਰਾਂ ਬਟੇ ਅਠਾਈ ਸ਼ੇਅਰ ਦਾ, ਕੋਈ ਮਖਸੂਸ ਨਹੀਂ ਕਿਹਾ ਉਹਨਾਂ ਨੇ, ਵੀ ਗਿਆਰਾਂ ਬਟੇ ਅਠਾਈ ਸ਼ੇਅਰ ਦਾ ਕਬਜ਼ਾ ਸ਼ੁਭਕਰਨ ਨੂੰ ਦਿੱਤਾ ਜਾਵੇ ਤੇ ਤਿੰਨ ਬਟੇ ਅਠਾਈ ਦਾ ਜੁਆਇੰਟ ਪੋਜੈਸ਼ਨ ਸੋਹੀ ਨੂੰ ਦਿੱਤਾ ਜਾਵੇ ਮਾਸਟਰ ਜੀ। ਉਹਦੇ ਖਿਲਾਫ ਰਾਮਬਾਗ ਨੇ ਅਪੀਲ ਪਾਈ, ਤਾਂ ਅਪੀਲ ਜਿਹੜੀ ਸੀ ਸਾਡੇ ਰਾਮਬਾਗ ਦੇ ਹੱਕ 'ਚ ਹੋ ਗਈ। ਉੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਸ਼ੁਭਕਰਨ ਨੇ ਇੱਕ ਕਾਊਂਟਰ ਅਪੀਲ ਪਾਈ ਸੰਗਰੂਰ ਵੀ ਸਾਨੂੰ ਫਿਜ਼ੀਕਲ ਪੋਜੈਸ਼ਨ ਮਿਲਣਾ ਚਾਹੀਦਾ ਗਿਆਰਾਂ ਵਿਸਵੇ ਦਾ ਤੇ ਤਿੰਨ ਵਿਸਵੇ ਦਾ। ਉਹਨਾਂ ਦੀ ਉਹ ਕਾਊਂਟਰ ਅਪੀਲ ਖਾਰਜ ਹੋਈ, ਕੇਸ ਰਾਮਬਾਗ ਦੇ ਹੱਕ 'ਚ ਹੋਇਆ। ਉਸ ਦੇ ਅਗੇਂਸਟ ਹੁਣ ਸ਼ੁਭਕਰਨ ਨੇ ਹਾਈ ਕੋਰਟ ਦੇ ਵਿੱਚ ਆਰ ਐਸ ਏ ਪਾਈ ਹੋਈ ਹੈ, ਜਿਹੜੀ ਕਿ ਪਿਛਲੇ ਅਠਾਰਾਂ ਉੱਨੀ ਸਾਲ ਤੋਂ ਪੈਂਡਿੰਗ ਹੈ। ਉੱਥੇ ਉਸ ਨੂੰ ਕੋਈ ਸੇ ਨਹੀਂ ਮਿਲੀ ਹੈਗੀ। ਉਸ ਤੋਂ ਬਾਅਦ ਉਹ ਸੰਗਰੂਰ ਵਾਲੇ ਫੈਸਲੇ ਦੇ ਆਧਾਰ ਤੇ ਰਾਮਬਾਗ ਦੇ ਹੱਕ 'ਚ ਉਸ ਜਗ੍ਹਾ ਦਾ ਇੰਤਕਾਲ ਵੀ ਹੋ ਗਿਆ।
ਸ਼ੁਭਕਰਨ ਨੇ ਉਸ ਦੀ ਅਪੀਲ ਪਾਈ ਤਾਂ ਉਸ ਵੇਲੇ ਦੇ ਡੀਸੀ ਸਾਹਿਬ ਲੱਦੜ ਸਾਹਿਬ ਨੇ ਉਹਦੀ ਅਪੀਲ ਖਾਰਜ ਕੀਤੀ ਔਰ ਇਹ ਫੈਸਲਾ ਕੀਤਾ ਵੀ ਜੋ ਅਦਾਲਤ ਦੇ ਫੈਸਲੇ ਦਾ ਇੰਤਕਾਲ ਹੋਇਆ ਸਹੀ ਹੈਗਾ। ਉਹ ਸ਼ੁਭਕਰਨ ਦਾ ਕਿਸੇ ਮਖਸੂਸ ਜਗ੍ਹਾ ਦਾ ਕੋਈ ਕਲੇਮ ਨਹੀਂ ਹੈਗਾ। ਔਰ ਉਹ ਉਸ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਦਿਆਂ ਨੂੰ ਦੋ ਹਜ਼ਾਰ ਦੋ ਦੇ ਵਿੱਚ, ਫਿਰ ਸੰਗਤ ਦਰਸ਼ਨ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ, ਉਸ ਵੇਲੇ ਦੇ ਡੀਜੀਪੀ ਸਾਹਿਬ ਨੂੰ ਉਹ ਰਾਮ ਬਾਗ ਦੇ ਖਿਲਾਫ ਦਰਖਾਸਤਾਂ ਦੇ ਚੁੱਕਿਆ। ਉਹ ਸਾਰੀਆਂ ਉਹਦੀਆਂ ਦਰਖਾਸਤਾਂ ਦਖਲ ਦਫ਼ਤਰ ਹੋ ਗਈਆਂ। ਇਸ ਆਬਜ਼ਰਵੇਸ਼ਨ ਦੇ ਨਾਲ ਵੀ ਇਹ ਸਾਰੀਆਂ ਦਰਖਾਸਤਾਂ ਗਲਤ ਨੇ। ਉਹ ਤਾਂ ਇਹ ਵੀ ਕਹਿੰਦਾ ਵੀ ਰਿਕਾਰਡ ਟੈਂਪਰਡ ਹੈ ਜੀ। ਉਹ ਸਾਰੀਆਂ ਉਹਦੀਆਂ ਦਰਖਾਸਤਾਂ ਖਾਰਜ ਹੋ ਗਈਆਂ। ਹਾਈ ਕੋਰਟ 'ਚ ਉਹਦੇ ਕੋਲ ਕੋਈ ਸਟੇ ਨਹੀਂ ਹੈ। ਔਰ ਦੂਜੀ ਗੱਲ ਇਹ ਹੈ ਜੀ, ਉਹ ਖਸਰਾ ਨੰਬਰ ਸਤਾਨਵੇਂ ਦੇ ਵਿੱਚੋਂ ਕਹਿੰਦਾ ਵੀ ਮੈਂ ਨਾ ਗਿਆਰਾਂ ਵਿਸਵੇ ਦਾ ਮਾਲਕ ਹਾਂ। ਤਾਂ ਅਸੀਂ ਜਿਹੜੀ ਜਗ੍ਹਾ ਲਈ ਉੱਨੀ ਸੌ ਬਾਹਠ ਦੇ ਵਿੱਚ ਖਸਰਾ ਨੰਬਰ ਸਤਾਨਵੇਂ ਇੱਕ ਵਿੱਘਾ ਇੱਕ ਵਿਸਵਾ, ਉਹ ਤਿਕੋਣ ਦੀ ਸ਼ੇਪ 'ਚ ਸੀਗੀ। ਉਹ ਕਹਿੰਦਾ ਸਾਡੇ ਕੋਲ ਸਾਰੇ ਸਬੂਤ ਨੇ ਜੀ, ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ, ਵਕੀਲ ਹੋਣ ਦੇ ਨਾਤੇ ਮੈਂ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰੂੰਗਾ। ਉਹ ਜਿਹੜਾ ਹੈ ਸਤਾਨਵੇਂ ਖਸਰਾ ਦੀ ਜਿਹੜੀ ਮੈਂ ਗੱਲ ਕਰਦਾ, ਉਹਦਾ ਕੁਛ ਰਕਬਾ ਜਿਹੜਾ ਹੈ ਸੜਕ 'ਚ ਆਇਆ ਹੋਇਆ ਤੇ ਕੁਛ ਰਕਬਾ ਗੋਦਾਮਾਂ ਦੇ ਵਿੱਚ ਹੈ, ਜਿਹੜੇ ਸਾਹਮਣੇ ਐਫ ਸੀ ਆਈ ਦੇ ਗੋਦਾਮ ਨੇ। ਹਲੇ ਤਾਂ ਉਹਨੂੰ ਇਹੀ ਨਹੀਂ ਪਤਾ ਵੀ ਮੇਰੀ ਗਿਆਰਾਂ ਵਿਸਵੇ ਜਗ੍ਹਾ ਹੈ ਕਿੱਥੇ ਹੈ। ਇੱਕ ਇੱਕ ਹੋਰ ਵੱਡੀ ਗੱਲ, ਉਸੇ ਦੀ ਗੱਲ ਨੂੰ ਮੈਂ ਉਹ ਕਰਦਾ, ਉਹਨੇ ਜਿਹੜਾ ਕੋਰਟ 'ਚ ਕੇਸ ਪਾਇਆ, ਉਹਨੇ ਕੇਸ 'ਚ ਲਿਖਿਆ ਵੀ ਮੇਰੀ ਜਗ੍ਹਾ ਦੇ ਵਿੱਚ ਰਾਮਬਾਗ ਨੇ ਦੁਕਾਨਾਂ ਦੀ ਉਸਾਰੀ ਕਰ ਲਈ। ਉਹਨੇ ਕੋਰਟ 'ਚ ਇਹ ਬੇਨਤੀ ਕੀਤੀ ਵੀ ਇਹ ਦੁਕਾਨਾਂ ਦਾ ਕਿਰਾਇਆ ਅਦਾਲਤ 'ਚ ਜਮ੍ਹਾਂ ਕਰਵਾਇਆ ਜਾਵੇ, ਜਦੋਂ ਫੈਸਲਾ ਹੋ ਜੂ ਜਿਹੜਾ ਬੰਦਾ ਮਾਲਕ ਉਹਨੂੰ ਦਿੱਤਾ ਜਾਵੇ। ਅਦਾਲਤ ਨੇ ਉਹ ਦਰਖਾਸਤ ਵੀ ਨਹੀਂ ਉਹਦੀ ਮੰਨੀ ਹੈਗੀ। ਤੀਜੀ ਗੱਲ, ਜਿੱਥੇ ਅਸੀਂ ਇਹ ਹਾਲ ਬਣਾਉਣ ਜਾ ਰਹੇ ਹਾਂ, ਇਹ ਸਾਰੇ ਸ਼ਹਿਰ ਨੂੰ ਪਤਾ ਹੈ ਔਰ ਮੇਰੇ ਭਰਾਵਾਂ ਨੂੰ ਵੀ ਪਤਾ ਹੈ ਵੀ ਉੱਥੇ ਮਹਾਸ਼ਾਹ ਜੀ ਵੇਲੇ ਤੋਂ ਉੱਨੀ ਸੌ ਅੱਸੀ ਤੋਂ ਪਹਿਲਾਂ ਦੀਆਂ ਸਰਵੈਂਟ ਕੁਆਟਰ ਬਣੇ ਹੋਏ ਸੀ ਜਿਹੜੇ ਇੱਥੇ ਮੁਲਾ- ਉਹਨਾਂ ਦੀ ਰਿਹਾਇਸ਼ ਬਣੀ ਹੋਈ ਸੀ ਤੇ ਜਾਂ ਦਸਾਹੀ ਵਾਸਤੇ ਜਗ੍ਹਾ ਬਣੀ ਹੋਈ ਸੀ। ਉੱਥੇ ਸਿੰਗਲ ਸ਼ਾਪ ਵੀ ਨਹੀਂ, ਇੱਕ ਸਿੰਗਲ ਦੁਕਾਨ ਵੀ ਨਹੀਂ ਸੀ। ਦੁਕਾਨਾਂ ਉਹ ਕਲੇਮ ਕਰਦਾ ਸੀ ਇੱਥੇ ਜਿਹੜੀਆਂ ਆਹ ਦੁਕਾਨਾਂ ਬਣੀਆਂ ਹੋਈਆਂ ਸੀਗੀਆਂ, ਤੇ ਉੱਥੇ ਤਾਂ ਇਹਦਾ ਜਗ੍ਹਾ ਤੋਂ ਕੋਈ ਕਲੇਮ ਹੀ ਨਹੀਂ ਹੈਗਾ ਸੀਗਾ।
ਇੱਕ ਵਕੀਲ ਸਾਹਿਬ, ਅੱਜ ਕੁਝ ਲੋਕਾਂ ਨੇ ਮਤਲਬ ਕਿ ਧਰਨਾ ਲਾਇਆ ਹੋਇਆ।
ਪਹਿਲਾਂ ਉਹਨੂੰ ਗੱਲ ਪੂਰੀ ਕਰ ਲਈ ਤੁਹਾਡੇ।
ਹਾਂਜੀ, ਜੀ ਜੀ ਜੀ।
ਇੱਕੋ ਜਾਨੋਂ ਮਾਰਨ ਦੀਆਂ ਧਮਕੀਆਂ ਦੀ ਵੀ ਗੱਲ ਕਰ ਰਹੇ ਹੋ।
ਤੁਸੀਂ ਬ੍ਰਦਰ ਖੁਦ ਬਹੁਤ ਸਿਆਣੇ ਹੋ, ਅਸੀਂ ਸਾਰੇ ਪੜ੍ਹੇ ਲਿਖੇ ਸ਼ਹਿਰ ਦੇ ਮੁਅੱਜ਼ਜ਼ ਬੰਦੇ ਜਿਹੜੇ ਇਸਲਾਮਾਬਾਦ ਦੇ ਮੈਂਬਰ ਆ। ਮੈਂ ਖੁਦ ਪ੍ਰੈਕਟਾਈਜ਼ਿੰਗ ਐਡਵੋਕੇਟ ਆ, ਚਾਲੀ ਸਾਲ ਦੀ ਮੇਰੀ ਵਕਾਲਤ ਹੈ। ਮੇਰੇ ਨਾਲ ਬੈਠੇ ਨੇ ਸਾਡੇ ਸ਼੍ਰੀ ਪਵਨ ਕੁਮਾਰ ਗਰਗ, ਪ੍ਰਧਾਨ ਨੇ ਸੰਸਥਾ ਦੇ, ਇਹ ਮੈਥੋਂ ਵੀ ਪੁਰਾਣੇ ਵਕੀਲ ਨੇ ਧੂਰੀ ਦੇ ਔਰ ਟੈਕਸ ਦੀ ਵਕਾਲਤ ਕਰਦੇ ਨੇ, ਠੀਕ ਹੈ। ਤਾਂ ਕੀ ਮੈਂ ਸਮਝਦਾ ਕੀ ਤੁਸੀਂ ਇਹ ਉਮੀਦ ਕਰ ਸਕਦੇ ਹੋ ਇੱਕ ਪੜ੍ਹੀ ਲਿਖੀ ਜਮਾਤ ਤੋਂ ਵੀ ਅਸੀਂ ਕਿਸੇ ਨੂੰ ਅਜਿਹਾ ਜਿਹਾ ਕੋਈ ਹੋਛੀ ਹਰਕਤ ਨਾਲ ਕੋਈ ਧਮਕੀ ਦੇਵਾਂਗੇ? ਅਸੀਂ ਆਪਦੀ ਕਾਨੂੰਨੀ ਲੜਾਈ ਲੜ ਰਹੇ ਹਾਂਗੇ, ਠੀਕ ਹੈ। ਤਾਂ ਇਹ ਬਿਲਕੁਲ ਬੇਫਜ਼ੂਲ ਗੱਲਾਂ, ਮੱਕੇ ਫਜ਼ੂਲ ਗੱਲਾਂ ਨੇ ਜਿਹਦਾ ਕੋਈ ਆਧਾਰ ਨਹੀਂ। ਇਹ ਸਿਰਫ ਸਾਨੂੰ ਬਦਨਾਮ ਕਰਨ ਵਾਸਤੇ ਔਰ ਸਾਡੇ ਤੇ ਪ੍ਰੈਸ਼ਰ ਬਣਾਉਣ ਵਾਸਤੇ ਕਿਸੇ ਤਰ੍ਹਾਂ ਦੀ ਇਹ ਪ੍ਰੈਸ਼ਰ ਅਧੀਨ ਮੈਨੂੰ ਜਗ੍ਹਾ ਦੇ ਦੇਣ, ਇਹ ਸਭ ਇਹ ਚਾਲਾਂ ਨੇ ਇਹਨਾਂ ਦੀ।
ਸਿੰਗਲਾ ਸਾਹਿਬ, ਬੇਨਤੀ ਹੈ, ਇੱਕ ਤਾਂ ਇਹਨਾਂ ਨੇ ਕਹਿੰਦੇ ਜਿਹੜਾ ਕਮਿਊਨਿਟੀ ਹਾਲ ਵਾਲਾ ਇਲੀਗਲ ਹੈ, ਦੂਜਾ ਜਿਹੜੇ ਇੱਥੇ ਦਰਖਤਾਂ ਦੀ ਕਟਿੰਗ ਹੈ ਉਹਦੀ ਕੋਈ ਐਨਓਸੀ ਨਹੀਂ ਹੈ, ਤੀਜਾ ਜਿਹੜਾ ਧਰਨਾ ਲੱਗਿਆ ਮੁਹੱਲੇ ਵਾਲਿਆਂ ਨੇ ਵੀ ਇੱਥੇ ਕੋਈ ਪਾਰਕਿੰਗ ਸਮੱਸਿਆ ਨਹੀਂ ਹੈ, ਵੀ ਜਿੱਦਾਂ ਕੋਈ ਸਮਾਗਮ ਹੋਇਆ ਕਰੂ ਇੱਥੇ ਪਹਿਲੇ ਹੀ ਬਹੁਤ ਜਾਮ ਲੱਗਦੇ ਨੇ, ਸੰਸਕਾਰ ਹੁੰਦੇ ਨੇ, ਵੀ ਹੋਰ ਮਤਲਬ ਕਿ ਮਾਹੌਲ ਬਲਿਆ ਖਰਾਬ ਹੋ ਜਾ ਕਰੂ।
ਜੋ ਪਹਿਲਾਂ ਤਾਂ ਆਪਾਂ ਸੋਢੀ ਸਾਹਿਬ ਦਰਖਤਾਂ ਦੀ ਗੱਲ ਲੈ ਲਈਏ।
ਪਹਿਲੀ ਗੱਲ ਤਾਂ ਅਸੀਂ ਅਸੀਂ ਸਿਰਫ ਚਾਰ ਦਰਖਤ ਕੱਟੇ ਨੇ, ਉਹ ਵੀ ਤਾਂ ਜ਼ਰੂਰਤ ਪਈ ਵੀ ਜਿਹੜੇ ਉਸ ਹਾਲ ਦੀ ਜੱਦ ਚ ਆਉਂਦੇ ਸੀ। ਠੀਕ ਹੈ ਜੀ। ਦੂਜੀ ਗੱਲ ਇਹ ਵੀ ਸਾਡੀ ਇਹ ਪ੍ਰਾਈਵੇਟ ਜਗ੍ਹਾ ਦੇ ਵਿੱਚ ਦਰਖਤ ਨੇ, ਇਹਦੇ ਵਾਸਤੇ ਕੱਟਣ ਵਾਸਤੇ ਸਾਨੂੰ ਕਿਸੇ ਸੰਸਥਾ ਤੋਂ ਮਨਜ਼ੂਰੀ ਦੀ ਲੋੜ ਨਹੀਂ ਹੈ। ਠੀਕ ਹੈ ਜੀ। ਤੀਸਰੀ ਗੱਲ, ਇਹ ਲੋਕਾਂ ਨੇ ਖੁਦ ਫੋਰੈਸਟ ਆਫੀਸਰ ਨੂੰ ਫੋਨ ਕੀਤਾ, ਉਹਨਾਂ ਨੇ ਇਹੀ ਗੱਲ ਕਹੀ ਇਹਨਾਂ ਨੂੰ ਵੀ ਇਹ ਜਗ੍ਹਾ ਪ੍ਰਾਈਵੇਟ ਜਗ੍ਹਾ 'ਚ ਦਰਖਤ ਨੇ, ਇੱਥੇ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਔਰ ਚੌਥੀ ਗੱਲ ਜਿਹੜੀ ਮੈਂ ਕਹੀ ਆਪਦੇ ਵੱਲੋਂ ਬੇਨਤੀ ਕਰਨੀ ਚਾਹੂੰਗਾ ਵੀ ਜਦੋਂ ਕਿਤੇ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੁੰਦਾ ਤਾਂ ਛੋਟੇ-ਮੋਟੇ ਇਹ ਜਿਹੇ ਨੁਕਸਾਨ ਹੁੰਦੇ ਨੇ। ਸਾਨੂੰ ਕੋਈ ਸ਼ੌਂਕ ਨਹੀਂ ਸੀਗਾ, ਅਸੀਂ ਵੀ ਇਹ ਪੁੱਤਾਂ ਵਾਂਗੂ ਪਾਲੇ ਨੇ, ਦਰਖਤ ਲਾਏ ਨੇ ਵੀ ਅਸੀਂ ਕੱਟੇ, ਪਰ ਉਹਦੀ ਜਗ੍ਹਾ ਤੇ ਜਿਹੜੇ ਅਸੀਂ ਹਜ਼ਾਰਾਂ ਦੇ ਮੈਂ ਕਿਹਾ ਸੈਂਕੜੇ ਦੀ ਤਾਦਾਦ 'ਚ ਦਰਖਤ ਲਾਏ ਨੇ ਰਾਮਬਾਗ ਦੇ ਵਿੱਚ, ਉਹ ਤਾਂ ਕੋਈ ਨਹੀਂ ਦੇਖਦਾ ਨਾ ਜੀ। ਔਰ ਉਦੋਂ ਵੱਡੀ ਗੱਲ, ਜਦੋਂ ਵੀ ਕੋਈ ਨੈਸ਼ਨਲ ਹਾਈਵੇ ਬਣਦੇ ਨੇ ਜੀ, ਛੇ ਲੇਨ, ਅੱਠ ਲੇਨ, ਕੱਲ੍ਹ ਵੀ ਅਖਬਾਰ ਦੇ ਵਿੱਚ ਖਬਰ ਲੱਗੀ ਹੋਈ ਸੀ ਵੀ ਕਿਹੜੀ ਜਗ੍ਹਾ ਤੇ ਫੋਰ ਲੇਨ ਜਾਂ ਸਿਕਸ ਲੇਨ ਬਣੀ ਆ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਦਰਖਤ ਕੱਟੇ ਗਏ ਨੇ ਜੀ। ਅਸੀਂ ਤਾਂ ਸਿਰਫ ਚਾਰ ਕੱਟੇ ਨੇ ਜੀ।
ਸਰ, ਇੱਕ ਝੂਲਿਆਂ ਦਾ ਮਸਲਾ ਵੀ ਉੱਠਿਆ ਹੋਇਆ ਸਰ।
ਝੂਲਿਆਂ ਦਾ ਮਸਲਾ ਇਹ ਹੈ ਜੀ, ਝੂਲੇ ਅਸੀਂ ਨਵਾਂ ਵੀ ਆਰਡਰ ਦਿੱਤਾ, ਬਿਲਕੁਲ ਵੈਰੀਫਾਈ ਕਰ ਸਕਦੇ ਹੋ ਉਜਾਗਰ ਸਿੰਘ ਮਿਸਤਰੀ ਤੋਂ। ਉਹ ਜਿਹੜੇ ਝੂਲਿਆਂ ਦੀ ਇਹ ਗੱਲ ਆਈ ਸੀ ਵੀ ਝੂਲੇ ਖਰਾਬ ਨੇ, ਉਹ ਅਸੀਂ ਰਿਪੇਅਰ ਵਾਸਤੇ ਭੇਜੇ ਹੋਏ ਨੇ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਦਿਨ ਤਿੰਨ ਦਿਨ ਦੇ ਵਿੱਚ ਉਹ ਬਕਾਇਦਾ ਫਿਕਸ ਹੋਣਗੇ ਔਰ ਨਵਾਂ ਝੂਲਾ ਅਸੀਂ ਨਾਲ ਲਵਾ ਰਹੇ ਹਾਂ।
ਕਮਿਊਨਿਟੀ ਹਾਲ ਇਲੀਗਲ ਤੇ ਜੀ ਇੱਕ ਪਾਰਕਿੰਗ ਤੋਂ ਉਹਦੇ ਬਾਰੇ ਨਹੀਂ ਦੱਸਿਆ ਤੁਸੀਂ।
ਹਾਂ, ਜਿਹੜੀ ਕਮਿਊਨਿਟੀ ਹਾਲ ਦੀ ਇਲੀਗਲ ਵਾਲੀ ਗੱਲ ਹੈ ਜੀ, ਤਾਂ ਇਹਦੇ ਵਾਸਤੇ ਸਾਨੂੰ ਸਰਕਾਰ ਨੇ ਇੱਕ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ। ਉਹ ਗ੍ਰਾਂਟ ਕਿਵੇਂ ਦਿੱਤੀ? ਪਹਿਲਾਂ ਜਦੋਂ ਇਹ ਅਸੀਂ ਲੋਕਾਂ ਦੀ ਮੰਗ ਸੀ ਵੀ ਸ਼ਹਿਰ ਦੇ ਵਿੱਚ।